ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਇਹ ਕੌਣ ਲੋਕ ਨੇ ਜੋ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਫੋਟੋ ਲੱਗੀਆਂ ਨੂੰ ਕਹਿੰਦੇ ਨੇ ਇਹ ਨਹੀਂ ਲੱਗਣ ਦਵਾਗੇ ਇਹ ਕੌਣ ਲੋਕ ਨੇ ਆਹ ਤੁਹਾਨੂੰ ਅੱਜ ਦੱਸਦੇ ਆ ਇਹ ਕੌਣ ਹੁੰਦੇ ਨੇ ਸਾਡੀਆਂ ਗੁਰੂ ਘਰਾਂ ਦੇ ਵਿੱਚ ਅਸੀਂ ਕਿੰਨਾਂ ਨੂੰ ਸ਼ਹੀਦ ਮੰਨਣਾ ਕਿੰਨਾਂ ਨੂੰ ਨਹੀਂ ਮੰਨਣਾ ਇਹ ਕੌਣ ਲੋਕ ਨੇ ਜਿਹੜੇ ਟਿੱਪਣੀ ਕਰਦੇ ਨੇ ਅੱਜ ਦਰਬਾਰ ਸਾਹਿਬ ਦੇ ਉੱਪਰ ਇਹ ਦੇਖੋ ਜਿੱਥੇ ਤੁਹਾਨੂੰ ਜਾਏ ਕਰਮਾਂ ਦੇ ਵਿੱਚ ਸਾਫ਼ ਕੀਤੀ ਗਈ ਹੈ ਜਿਹੜੇ ਵੀ ਚੜ ਕੇ ਆਏ ਸੀ ਉਹਨਾਂ ਨੂੰ ਉਹਨਾਂ ਦੇ ਨਾਲ ਮੁਕਾਬਲਾ ਕਰਦੇ ਹੋਏ ਜਿਹੜੀਆਂ ਇੱਥੇ ਸ਼ਹੀਦੀਆਂ ਪਾਈਆਂ ਸੋ ਕਾਂਗਰਸ ਨੇ ਇੱਕ ਕਲੰਕ ਬੜਾ ਵੱਡਾ ਆਜ਼ਾਦ ਭਾਰਤ ਦੇ ਵਿੱਚ ਖੱਡਿਆ ਚਿਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਉਹਨਾਂ ਲੋਕਾਂ ਕਿ ਰਵੰਦੀਆ ਕੋ ਜਦ ਵੀ ਸੱਚਖੰਡ ਰਿਸ਼ਰ ਹਰਿਮੰਦਰ ਸਾਹਿਬ ਜੀ ਦੇਖ ਕੇ ਆਉਣ ਇਸ ਸ਼ਹੀਦਾਂ ਦੀ ਗੈਲਰੀ ਦੇ ਦਰਸ਼ਨ ਆ ਕੇ ਜ਼ਰੂਰ ਕਰਨ ਤਸਵੀਰਾਂ ਉਹਨਾਂਆਂਆਂ ਫਾਰੀਆਂ ਨਹੀਂ ਲੱਗਣੀਆਂ ਸੀ ਜਿਨ੍ਹਾਂ ਨੇ ਇੱਥੇ ਸ਼ਹਾਦਤ ਪਾਈ ਆਂ ਐਲਸੀ ਫਟਰਾਵਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਉਹਨਾਂ ਦੇ ਨਾਲ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਅਮਰ ਸ਼ਹੀਦ ਜਿਹੜੇ ਥਾਲ ਇੰਡੀਅਨ ਫੈਕਸਿਡੈਂਟ ਪੋਜੀਸ਼ਨ ਦੇ ਪ੍ਰਧਾਨ ਰਹੇ ਬੰਨ੍ਹ ਕੇ ਕੇਂਦੂ ਸਿੱਖ ਭਾਈਚਾਰੇ ਦੇ ਅੰਦਰ ਪਾੜ ਪਾਇਆ ਸਿੱਧੂ ਸਿੱਖ ਭਾਈਚਾਰੇ ਦੀ ਧਾਰਮਿਕ ਭਾਵਨਾਵਾਂ ਨੂੰ ਉਸ ਜਰਨੈਲ ਸਿੰਘ ਭਿੰਡਰਾ ਵਾਲਾ ਜਦੋਂ ਸਵੇ ਜੋਹ ਹੈ ਭਾਰਤੀ ਸੈਨਾ ਦੇ ਸ਼ੇਡੂ ਉਸ ਵਿੰਡਰਾ ਵਾਲੇ ਦੀ ਫੋਟੋ ਦਰਬਾਰ ਸਾਹਿਬ ਦੇ ਅੰਦਰ ਲਗਣਾ ਜਰਨਲ ਸੁਬੇਸ਼ ਸਿੰਘ ਦੀ ਫੋਟੋ ਦਰਬਾਰ ਸਾਹਿਬ ਨੇ ਲਗਣਾ ਜੋ ਜਿਸ ਨੇ ਭਾਰਤੀ ਸੈਨਾ ਦੀ ਪਿੱਠ ਪਰ ਛੁਰਾ ਮਾਰ ਕੇ ਅਤਿਕਵਾਦੀ ਜਰਨਲਿਸਟਿਕ ਵਿੰਡਰਾ ਮਾਰਨ ਦਾ ਸਮਰਥਨ ਕੀਤਾ ਮੈਂ ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਬੰਦਿਆਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ ਨਹੀਂ ਤੇ ਸਿੱਖ ਕੌਮ ਫਿਰ ਇਹਨਾਂ ਨੂੰ ਨੱਥ ਪਾਊਗੀ ਫਿਰ ਕਹਿਣਾ ਇਹ ਵਰਗਾ ਉਪਾਸ਼ੰਦ ਇਹ ਵਰਗਾ ਉਪਾਸ਼ੰਦ ਜਿਹੜਾ ਦਿੰਦੇ ਨੇ ਇਹਨਾਂ ਨੂੰ ਨੱਥ ਪਾਈ ਜਾਵੇ ਜਲਦੀ ਤੋਂ ਜਲਦੀ ਇਹ ਕੌਣ ਹੁੰਦੇ ਨੇ ਸਾਡੇ ਗੁਰੂ ਘਰਾਂ ਦੇ ਵਿੱਚ ਆ ਕੇ ਦਖਲਅੰਦਾਜ਼ੀ ਕਰਨ ਵਾਲੇ ਇਹ ਲੋਕ ਕੌਣ ਨੇ ਸਾਡਾ ਸੰਤ ਜਤਨੈ ਸਿੰਘ ਪਿੰਡਰ ਵਾਲਾ ਜਿੰਦਾਬਾਦ ਹੈ ਹੀ ਜਿੰਦਾਬਾਦ ਹੈ ਵਾ ਜਿੰਦਾਬਾਦ ਰਹੂਗਾ ਇਹ ਕੌਣ ਇਹ ਲੋਕ ਕੌਣ ਨੇ ਇਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਵੇ ਸਰਕਾਰ 95 ਸੇਖਕੋ ਮਨਤ ਪਾਉਗੀ